ਮੁਲਾਕਾਤ ਦੀ ਸੀਰੀਜ਼ ਦੇ ਵਿੱਚ ਇੱਕ ਹੋਰ ਮੁਲਾਕਾਤ ਲੈ ਕੇ ਹਾਜ਼ਰ ਹਾਂ, ਜਿਨ੍ਹਾਂ ਦਾ ਨਾਮ ਹੈ Ravi Dehlon. ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ?
ਬਿਲਕੁਲ ਵਧੀਆ ਜੀ।
Ravi Dehlon ਬਾਈ, ਆਪਣਾ ਪੂਰਾ ਨਾਮ ਕੀ ਹੈ ਜੀ?
ਜੀ। ਮੇਰਾ ਪੂਰਾ ਨਾਮ ਜੀ ਰਵਿੰਦਰ ਸਿੰਘ ਗਿੱਲ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਡੇਹਲੋਂ ਆਪਣਾ ਗੋਤ ਹੈ ਜੀ, ਪਿੰਡ ਹੈ ਜੀ?
ਨਹੀਂ ਜੀ, ਡੇਹਲੋਂ ਪਿੰਡ ਆ ਜੀ ਮੇਰਾ।
ਠੀਕ ਹੈ ਜੀ।
ਹਾਂਜੀ।
ਇਹ ਕਿਹੜੇ ਡਿਸਟ੍ਰਿਕਟ 'ਚ ਪੈਂਦਾ ਜੀ?
ਇਹ ਲੁਧਿਆਣਾ ਜੀ।
ਲੁਧਿਆਣਾ 'ਚ ਪੈਂਦਾ।
ਹਾਂਜੀ।
ਠੀਕ ਹੈ ਵੀਰੇ। ਹਾਂ ਬਾਈ ਜੀ, ਆਪਾਂ ਨੂੰ ਕਦੋਂ ਤੋਂ ਤੁਹਾਨੂੰ ਕਬੂਤਰਬਾਜ਼ੀ ਦਾ ਸ਼ੌਂਕ ਹੈ ਜੀ?
ਇਹ ਤਕਰੀਬਨ ਜੀ 8ਵੀਂ ਕੁ ਜਮਾਤ 'ਚ ਪੜ੍ਹਦਾ ਸੀ ਮੈਂ, ਜਦੋਂ ਤੋਂ ਮੈਨੂੰ ਇਹ ਸ਼ੌਂਕ ਪਿਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਣੇ ਪਰਿਵਾਰ ਦੇ ਵਿੱਚ ਕਿਸੇ ਨੂੰ ਸ਼ੌਂਕ ਸੀਗਾ ਜੀ?
ਨਹੀਂ ਜੀ, ਕਿਸੇ ਨੂੰ ਕੋਈ ਸ਼ੌਂਕ ਨਹੀਂ ਜੀ।
ਠੀਕ ਹੈ ਜੀ।
ਮੇਰਾ ਬ੍ਰਦਰ ਆ ਜੀ ਮੇਰੇ ਤੋਂ ਛੋਟਾ, ਉਹ ਇਲੈਕਟ੍ਰੀਸ਼ਨ ਦੀ ਸ਼ੋਪ ਆ ਜੀ ਉਹਦੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਮੇਰੀ ਮਿਸਿਜ ਆ ਜੀ, ਉਹ ਟੀਚਰ ਆ, ਟੀਚ ਕਰਦੇ ਆ ਜੀ ਉਹ।
ਠੀਕ ਹੈ ਜੀ।
ਅਤੇ ਬਸ ਮੈਂ ਇਕੱਲਾ ਹੀ ਹਾਂ ਜੀ ਇਸੇ ਕੰਮ 'ਤੇ।
ਅੱਛਾ ਜੀ।
ਹਾਂਜੀ।
ਇਸ ਕੰਮ ਦੇ ਨਾਲ ਨਾਲ ਕੋਈ ਹੋਰ ਕੰਮ?
ਹਾਂਜੀ ਸਰ, ਮੇਰਾ ਪ੍ਰੋਫੈਸ਼ਨਲ ਜੋ ਕਿੱਤਾ ਜੀ ਉਹ ਫੋਟੋਗ੍ਰਾਫੀ ਦਾ ਹੀ ਆ ਜੀ।
ਠੀਕ ਹੈ ਜੀ।
ਸਟੂਡੀਓ ਮੇਰਾ ਆਪਦਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਫਿਰ ਸਾਰਾ ਟਾਈਮ ਫਿਰ ਫੋਟੋਗ੍ਰਾਫੀ ਲਈ ਇੱਧਰ ਵੀ ਦੋਨੇ ਕਿਵੇਂ ਐਡਜਸਟ ਕਰਦੇ ਹੋ?
ਨਹੀਂ ਸਰ, ਮੈਨੂੰ ਸ਼ੌਂਕ ਸੀਗਾ ਜੀ ਅਤੇ ਘਰ ਦੇ ਚੰਗਾ ਨਹੀਂ ਸੀ ਸਮਝਦੇ ਸ਼ੌਂਕ ਨੂੰ।
ਹੂੰ।
ਸੋ ਮੈਂ ਇਸੇ ਕਬੂਤਰਬਾਜੀ ਪਿੱਛੇ ਕਰਦਾ ਸੀ, ਇਹਦੇ ਕਰਕੇ ਹੀ ਮੈਂ ਫੋਟੋਗ੍ਰਾਫੀ ਦਾ ਕੰਮ ਸਿੱਖਿਆ ਜੀ।
ਠੀਕ ਹੈ ਜੀ।
ਕਿਉਂਕਿ ਜਿਹੜਾ ਸਾਡਾ ਸਟੂਡੀਓ ਵਰਕ ਆ ਜੀ, ਉਹ ਹਮੇਸ਼ਾ ਸਿਆਲਾਂ ਦੇ ਵਿੱਚ ਹੁੰਦਾ। ਜਿਹੜਾ ਵਿਆਹ ਹੁੰਦੇ ਆ, ਸ਼ਾਦੀਆਂ ਜੀ, ਉਹ ਸਿਆਲਾਂ ਦੇ ਵਿੱਚ ਹੀ ਹੁੰਦਾ ਜੀ।
ਹਾਂਜੀ ਹਾਂਜੀ।
ਅਤੇ ਫਿਰ ਗਰਮੀ ਦੇ ਵਿੱਚ ਉਹ ਚੀਜ਼ ਦਾ ਜਿਹੜਾ ਹੁੰਦਾ ਮੰਦਾ ਪੈ ਜਾਂਦਾ, ਕੰਮ ਹੁੰਦਾ ਨਹੀਂ। ਫਿਰ ਉਦੋਂ ਇਹ ਕਬੂਤਰਬਾਜੀ ਕਰਕੇ ਹੀ ਉਹ ਕੰਮ ਸਿੱਖਿਆ, ਫਿਰ ਗਰਮੀ ਦੇ ਵਿੱਚ ਇਸ ਲਾਈਨ 'ਚ ਆ ਜਾਈਦਾ ਜੀ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਬਾਜੀ ਚੱਲ ਰਹੀ ਹੈ ਪਿੰਡ ਧੂਰਕੋਟ ਦੀ, ਤੇ ਕਰ ਰਹੇ ਹੋ ਇੰਜੋਏ ਫਿਰ?
ਹਾਂਜੀ, ਬਿਲਕੁਲ ਜੀ, ਪੂਰਾ ਜੀ ਇੰਜੋਏ ਕਰਦੇ ਹਾਂ ਜੀ।
ਹਾਂਜੀ।
ਬ੍ਰਹਮਪੁਰ ਕਲੱਬ ਦੀ ਬਾਜੀ ਹੈ ਜੀ, ਅੱਜ ਪਹਿਲੀ ਬਾਜੀ ਛੁੱਟੀ ਹੈ ਜੀ ਇਹ, ਪਿੰਡ ਧੂਰਕੋਟ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਜੀ। ਜੀ ਜੀ ਜੀ।
ਅਤੇ ਪੂਰਾ ਇੰਜੋਏ ਕਰ ਰਹੇ ਹਾਂ, ਪੂਰੀ ਵਧੀਆ ਬਾਜੀ ਲੱਗੀ ਹੋਈ ਹੈ ਜੀ ਅਤੇ ਪੂਰੇ ਸੁਪਰਸਟਾਰ ਪਲੇਅਰ ਇੱਥੇ ਪਹੁੰਚੇ ਹੋਏ ਆ ਜੀ।
ਹਾਂਜੀ ਹਾਂਜੀ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ ਇਸ ਕਲੱਬ ਕੰਨੀਓ ਵੀ ਜਿਹੜੇ ਇੱਥੇ ਵੀਰਾਂ ਨੇ ਆ ਕੇ ਇੱਥੇ ਕਬੂਤਰ ਛੱਡੇ ਅਤੇ ਇੰਜੋਏ ਕਰਦੇ ਆ ਜੀ ਉਹ।
ਠੀਕ। ਹੂੰ। ਬਾਈ ਜੀ, ਜਿਵੇਂ ਅੱਜ ਦਾ ਤਾਪਮਾਨ ਦਾ ਕੀ ਕਹਿਣਾ ਹੋਰ?
ਤਾਪਮਾਨ ਵਧੀਆ ਜੀ, ਕੱਲ੍ਹ ਨਾਲੋਂ ਅੱਜ ਬਾਜੀ ਪਹਿਲਾਂ ਨਿਬੜੂਗੀ ਜੀ।
ਅੱਛਾ ਜੀ।
ਹਾਂਜੀ, ਅੱਜ ਪੱਛੋਂ ਜਿਹੜੀ ਆ ਉਹ ਤਕਰੀਬਨ ਸਵੇਰ ਤੋਂ ਹੀ ਚੱਲਦੀ ਆ ਜੀ।
ਠੀਕ ਹੈ ਜੀ।
ਕੱਲ੍ਹ ਨਾਲੋਂ ਬਾਜੀ ਅੱਜ ਨੇੜੇ ਲੱਗਣ ਦੀ ਆਸ ਆ ਜੀ, ਵੀ ਕੱਲ੍ਹ ਨਾਲੋਂ ਛੇਤੀ ਬਾਜੀ ਨਿਬੜਨ ਦੇ ਅਸਾਰ ਪੂਰੇ ਬਣੇ ਹੋਏ ਆ ਜੀ।
ਠੀਕ ਹੈ ਜੀ।
ਬਾਕੀ ਕਬੂਤਰ ਜਿਹੜੇ ਫਿਰਦੇ ਨੇ ਜੀ ਵਿੱਚ ਡਾਵਾਂ ਡੋਲ ਨੇ, ਬੈਠੀ ਵੀ ਜਾਂਦੇ ਆ ਅਤੇ ਜਾਈ ਵੀ ਜਾਂਦੇ ਆ ਜੀ ਕਬੂਤਰ ਇੱਥੋਂ।
ਠੀਕ ਹੈ ਜੀ। ਹੂੰ। ਬਾਈ ਜੀ, ਕਬੂਤਰਾਂ ਦੀ ਗੱਲ ਕਰੀਏ, ਤੁਹਾਡੇ ਕੋਲ ਇਸ ਵਕਤ ਕਿੰਨੇ ਕਬੂਤਰ ਰੱਖੇ ਹੋਏ ਜੀ?
ਤਕਰੀਬਨ ਮੇਰੇ ਕੋਲ ਹੋਊਗਾ ਜੀ 150 175 ਕਬੂਤਰ ਦੇ ਕਰੀਬ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਉਹਦੇ ਵਿੱਚ ਆਪਾਂ ਨਸਲਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਹਾਂਜੀ ਸਰ, ਨਸਲ ਜੀ ਮੇਰਾ ਤਕਰੀਬਨ ਸਾਰੇ ਪੰਜਾਬ ਨੂੰ ਹੀ ਪਤਾ ਜੀ।
ਜੀ ਜੀ।
ਜਿਹੜੀ ਮੇਰੇ ਕੋਲ ਨਸਲ ਆ ਜੀ, ਮੇਰਾ ਉਸਤਾਦ ਆ ਜੀ ਬਾਈ ਸਿੱਧਵਾਂ ਗੁਲਜ਼ਾਰ ਜੀ।
ਗੁਲਜ਼ਾਰ ਸਿੱਧੂ।
ਹਾਂਜੀ, ਗੁਲਜ਼ਾਰ ਅਲੀ ਸਿੱਧਵਾਂ ਮੇਰੇ ਉਸਤਾਦ ਜੀ ਨੇ ਜੀ।
ਠੀਕ ਹੈ ਜੀ।
ਅਤੇ ਆਪਣੇ ਕੋਲ ਸਿਰਫ ਉਹਨਾਂ ਦੇ ਹੀ ਕਬੂਤਰ ਆ ਜੀ। ਮਤਲਬ ਆਪਾਂ ਨੂੰ ਕੋਈ ਕਹਿ ਨਹੀਂ ਸਕਦਾ ਪੰਜਾਬ ਦੇ ਵਿੱਚ ਵੀ ਰਵੀ ਸਾਡੇ ਤੋਂ ਲੈ ਕੇ ਆਇਆ ਜਾਂ ਵੀ ਅਸੀਂ ਸਾਡੇ ਵਾਲੇ ਕਬੂਤਰ ਨੇ ਜੀ ਉਹਦੇ ਕੋਲ। ਸਿਰਫ ਆਪਣੇ ਕੋਲੇ ਬਾਈ ਗੁਲਜ਼ਾਰ ਵਾਲੇ ਹੀ ਕਬੂਤਰ ਨੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਬਾਈ ਜੀ, ਆਪਾਂ ਇਨਾਮਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਤੁਸੀਂ ਕਿੰਨੀਆਂ ਕੁ ਬਾਜ਼ੀਆਂ ਜਿੱਤ ਚੁੱਕੇ ਹੋ?
ਜੀ ਕਿਰਪਾ ਜੀ ਪਰਮਾਤਮਾ ਦੀ, ਤਕਰੀਬਨ ਹਰੇਕ ਸੀਜ਼ਨ ਜੀ ਆਪਾਂ 20 ਪਲੱਸ ਬਾਜ਼ੀਆਂ ਜਿੱਤਦਾ ਜੀ ਮੈਂ।
ਜੀ ਜੀ। ਠੀਕ ਹੈ ਜੀ।
ਹਾਂਜੀ, ਮਹਾਰਾਜ ਦੀ ਮਿਹਰ ਆ ਜੀ, ਆਪਦੇ ਜਿੰਨੇ ਕੁ ਜੋਗੀ ਆ ਮੇਰੀ ਔਕਾਤ ਆ ਜੀ, ਉਨਾ ਕੁ ਹਿੱਸਾ ਮਹਾਰਾਜ ਮੈਨੂੰ ਦੇ ਦਿੰਦਾ ਜੀ।
ਠੀਕ, ਅੱਜ ਦੀ ਬਾਜੀ 'ਚ ਫਿਰ ਅੱਜ ਕਿੰਨੇ ਕਬੂਤਰ ਛੱਡੇ ਜੀ ਆਪਾਂ ਨੇ?
ਅੱਜ ਦੋ ਛੱਡੇ ਆ ਜੀ ਆਪਾਂ।
ਠੀਕ ਹੈ ਜੀ।
ਹਾਂਜੀ, ਦੋ ਛੱਡੇ ਆ ਜੀ ਅੱਜ ਆਪਾਂ ਘਰੋਂ ਦੋ ਕਬੂਤਰ ਛੱਡੇ ਜੀ ਇੱਥੇ।
ਠੀਕ ਹੈ ਜੀ। ਕੀ ਉਮੀਦ ਰੱਖਦੇ ਹੋ ਅੱਜ?
ਹਾਂਜੀ, ਪਰਮਾਤਮਾ ਦੇ ਹੱਥ ਵੱਸ ਆ ਜੀ, ਉਮੀਦ ਤਾਂ ਸਾਰੇ ਜਿੱਤਣ ਹੀ ਆਉਂਦੇ ਆ ਜੀ, ਹਾਰਨ ਕੋਈ ਨਹੀਂ ਆਉਂਦਾ।
ਹਾਂਜੀ ਹਾਂਜੀ, ਸਾਰੇ ਜਿੱਤਣਾ। ਜੀ ਜੀ
ਜਿਹਦੀ ਜਿੰਨੀ ਕੁ ਮਿਹਨਤ ਆ ਜੀ, ਪਰਮਾਤਮਾ ਉਹਨੂੰ ਉਨਾ ਕੁ ਫਲ ਦੇ ਦਿੰਦਾ ਜੀ।
ਜੀ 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 ਜੀ।
ਹਾਂਜੀ, ਸੋ ਬਾਕੀ ਨਿਰਭਰ ਆ ਜੀ ਕਬੂਤਰਾਂ ਦੇ ਸਿਰ 'ਤੇ, ਤੇ ਵਧੀਆ ਉੱਡਣਗੇ ਤਾਂ ਠੀਕ ਹੈ ਜੀ, ਨਹੀਂ ਤਾਂ ਜੋ ਲਿਖਿਆ ਉਹ ਤਾਂ ਮਿਲ ਹੀ ਜਾਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅਤੇ ਆਪਾਂ ਇਨਾਮਾਂ ਦੀ ਗੱਲ ਕਰੀਏ, ਜਿਵੇਂ ਉਹਦੇ ਪੁਰਾਣੀਆਂ ਬਾਜ਼ੀਆਂ ਦੇ ਵਿੱਚੋਂ ਤੁਸੀਂ ਇਹੋ ਜਿਹੀਆਂ ਕਿਹੜੀਆਂ ਇੱਕ ਦੋ ਬਾਜ਼ੀਆਂ ਸਾਡੇ ਨਾਲ ਸਾਂਝੀਆਂ ਕਰੋ ਵੀ ਜਿਹਨਾਂ ਵਿੱਚ ਤੁਹਾਨੂੰ ਜਿੱਤਿਆ, ਤੁਹਾਨੂੰ ਮਾਣ ਥੋੜ੍ਹਾ ਮਹਿਸੂਸ ਹੋਇਆ।
ਹਾਂਜੀ
ਵੱਡੀਆਂ ਬਾਜ਼ੀਆਂ ਦੀ ਗੱਲ ਆਪਾਂ ਕਰੀਏ ਨਾ, ਵੀ ਕਿਹੜੀਆਂ ਬਾਜ਼ੀਆਂ ਦੇ ਨਾਮ ਸੀਗੇ ਜੀ ਉਹ?
ਹਾਂਜੀ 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 ਸਰ, ਪਹਿਲਾਂ ਤਾਂ ਜੀ ਕਿਲ੍ਹਾ ਰਾਏਪੁਰ ਕਲੱਬ ਦੀ ਜੀ, ਕਿਲ੍ਹਾ ਰਾਏਪੁਰ ਬਾਜੀ ਛੁੱਟਦੀ ਆ ਜੀ।
ਠੀਕ ਹੈ ਜੀ।
ਤਕਰੀਬਨ ਮੈਂ ਕਹਿੰਦਾ ਜੀ ਸਾਰਿਆਂ ਨਾਲੋਂ ਵੱਡਾ ਰਿਕਾਰਡ ਮੇਰਾ ਹੀ ਹੋਊਗਾ ਜੀ ਉੱਥੇ ਲਾਸਟ 'ਚ ਆ ਕੇ ਹਾਰਨ ਦਾ ਜੀ।
ਅੱਛਾ ਜੀ।
ਹਾਂਜੀ, ਤਕਰੀਬਨ 5 ਸਾਲ ਜੀ ਮੈਂ ਲਗਾਤਾਰ ਹੋ ਗਏ ਜੀ ਮੈਨੂੰ ਮਗਰ ਆ ਕੇ, ਤੇ 3 ਰਹਿੰਦੇ ਤਾਂ ਚੌਥਾ ਹੁੰਦਾ ਤੇ 5 ਰਹਿੰਦੇ ਤਾਂ ਛੇਵਾਂ ਹੁੰਦਾ ਜੀ।
ਅੱਛਾ ਜੀ। ਅੱਛਾ ਜੀ।
ਲਗਾਤਾਰ ਮੈਨੂੰ 4-5 ਸਾਲ ਹੋ ਗਏ ਜੀ, ਮੈਂ ਮਗਰ ਆ ਕੇ ਹਮੇਸ਼ਾ ਕਿਲ੍ਹਾ ਰਾਏਪੁਰ ਹਾਰ ਜਾਂਦਾ ਜੀ।
ਨਹੀਂ, ਇਸ ਵਾਰੀ ਸਾਡੀਆਂ ਗੁੱਡ ਵਿਸ਼ ਤੁਹਾਡੇ ਨਾਲ ਨੇ, ਇਸ ਵਾਰੀ ਵੀ ਫਿਰ ਹੋ ਰਹੀ ਹੈ ਬਾਜੀ, ਫਿਰ ਐਤਕੀ ਜਿੱਤੋਗੇ ਤੁਸੀਂ?
ਹਾਂਜੀ ਹਾਂਜੀ, ਉਮੀਦ ਪੂਰੀ ਹੈ ਜੀ। ਹਾਂਜੀ, ਪਰ ਇੱਕ ਟਾਰਗੇਟ ਵੀ ਆਪਣਾ ਕਿਲ੍ਹਾ ਰਾਏਪੁਰ ਦਾ ਹੀ ਆ ਜੀ, ਵੀ ਮੁੱਢ ਤੋਂ ਹੀ ਸੁਣਦੇ ਆਏ ਆ ਵੀ ਜਿਹਨੇ ਕਿਲ੍ਹਾ ਰਾਏਪੁਰ ਫਤਿਹ ਕਰ ਲਿਆ ਜੀ, ਸਮਝ ਲਓ ਉਹਨੇ ਸਾਰਾ ਪੰਜਾਬ ਜਿੱਤ ਲਿਆ ਜੀ।
ਅੱਛਾ ਜੀ। ਅੱਛਾ
ਪਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਜੀ ਹਮੇਸ਼ਾ ਵੀ ਸੱਚਾ ਪਾਤਸ਼ਾਹ ਸਾਡੀ ਵੀ ਕਦੇ ਕਿਲ੍ਹਾ ਰਾਏਪੁਰ ਸੁਣ ਲਈ ਜੀ।
ਜੀ। ਜੀ, ਸਹੀ ਗੱਲ, ਸਾਡੀਆਂ ਗੁੱਡ ਵਿਸ਼ ਤੁਹਾਡੇ ਨਾਲ ਨੇ ਜੀ, ਤੁਸੀਂ ਜ਼ਰੂਰ ਜਿੱਤੋਗੇ ਜੀ।
ਹਾਂਜੀ, thank you sir.
ਬਾਈ ਜੀ, ਆਪਾਂ ਇਨਾਮਾਂ ਦੀ ਥੋੜ੍ਹੀ ਜਿਹੀ ਗੱਲ ਕਰੀਏ, ਜਿਵੇਂ ਪੁਰਾਣੇ ਇਨਾਮਾਂ ਦੀ ਅਤੇ ਹੁਣ ਦੇ ਇਨਾਮਾਂ ਦੇ ਵਿੱਚ ਤੁਸੀਂ ਕਿੰਨਾ ਕੁ ਅੰਤਰ ਦੇਖ ਰਹੇ ਹੋ?
ਹਾਂਜੀ ਸਰ, ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਹਾਂਜੀ।
ਪਹਿਲਾਂ ਤਕਰੀਬਨ ਮੈਂ 350 ਰੁਪਏ ਨੂੰ ਵੀ ਬਾਜੀ ਛੱਡੀ ਆ ਜੀ, ਉਦੋਂ ਥੋੜ੍ਹੇ ਪੈਸੇ ਹੁੰਦੇ ਸੀਗੇ ਜੀ, ਖੁੱਲ੍ਹੀਆਂ ਬਾਜ਼ੀਆਂ ਹੁੰਦੀਆਂ ਸੀ ਜੀ।
ਠੀਕ ਹੈ ਜੀ। ਜੀ ਜੀ
ਅਤੇ ਤਕਰੀਬਨ 5 ਰਹਿ ਗਏ ਤਾਂ ਜੀ ਤਕਰੀਬਨ ਮੰਨ ਲਓ ਜੀ ਜਿਹਦੇ ਹੱਥ ਕਾਪੀ ਹੁੰਦੀ ਸੀ ਉਹਦਾ ਹੀ ਇਨਸਾਫ ਹੁੰਦਾ ਸੀ ਜੀ।
ਜੀ ਜੀ।
ਉਹ ਆਪਦੀਆਂ ਹੀ ਮਰਜ਼ੀਆਂ ਕਰਦੇ ਅਤੇ 5 ਰਹਿ ਗਏ ਤਾਂ 8 ਦੇ ਪੈਸੇ ਵੀ ਤਕਰੀਬਨ ਲੈ ਕੇ ਆਏ ਆ ਜੀ ਘਰ ਨੂੰ।
ਅੱਛਾ ਜੀ।
ਇਹੋ ਜਿਹੀਆਂ ਬਾਜ਼ੀਆਂ ਹੁਣ ਜਿਹੜੀਆਂ ਬਾਜ਼ੀਆਂ ਬਹੁਤ ਜ਼ਿਆਦਾ ਸੁਧਾਰ ਹੋਇਆ ਜੀ।
ਅੱਛਾ ਜੀ।
ਕਲੱਬਾਂ ਦੀਆਂ ਬਾਜ਼ੀਆਂ ਛੁੱਟਦੀਆਂ, ਇਨਸਾਫ ਹੁੰਦਾ ਜੀ ਪੂਰਾ ਮੁਨਸਫ ਜਿਹਦੇ ਸਿਰ 'ਤੇ ਜਿਹਨੂੰ ਸਰਪੰਚ ਬਣਾਇਆ ਜਾਂਦਾ ਵੀ ਕਾਪੀ 'ਤੇ ਵੀਰ ਸੋਨੀ ਬ੍ਰਹਮਪੁਰ ਹੁੰਦਾ ਜੀ, ਟਹਿਲਾ ਬਾਈ ਬਈਏ ਵਾਲ, ਹੋਰ ਵੀ ਬਾਈ ਗੋਖੀ ਪੱਦੀ, ਹੋਰ ਬਹੁਤ ਨੇ ਜਿਨ੍ਹਾਂ ਕੋਲੇ ਕਾਪੀਆਂ ਹੁੰਦੀਆਂ ਜੀ।
ਹਾਂਜੀ ਹਾਂਜੀ।
ਤਕਰੀਬਨ ਹੁਣ ਇਹੋ ਜਿਹੇ ਜੀ ਚਿਹਰੇ ਮੂਹਰੇ ਆ ਗਏ ਵੀ ਜਿਨ੍ਹਾਂ ਨੂੰ ਆਪਦਾ ਕਬੂਤਰ ਹਰੇ ਜਿੱਤੇ ਉਹਨਾਂ ਨੂੰ ਕੋਈ ਮਤਲਬ ਨਹੀਂ ਜੀ, ਉਹਨਾਂ ਨੇ ਸਿਰਫ ਇਨਸਾਫ ਹੀ ਕਰਾਉਣਾ ਹੁੰਦਾ।
ਇਨਸਾਫ ਕਰੋ, ਸਹੀ ਗੱਲ ਹੈ।
ਹਾਂਜੀ, ਅਤੇ ਉਹ ਚੀਜ਼ ਬਹੁਤ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਸੁਧਾਰ ਹੋਇਆ ਜੀ।
ਹਾਂਜੀ ਹਾਂਜੀ।
ਬਾਕੀ ਜਿਹੜੇ ਕਬੂਤਰਬਾਜ਼ ਵੀਰ ਨੇ ਜੀ, ਉਹ ਵੀ ਬਹੁਤ ਜ਼ਿਆਦਾ ਜੀ ਹੁਣ ਜਿਵੇਂ ਕਹਿ ਦਈਏ ਆਪਾਂ ਵੀ ਸਾਥ ਦਿੰਦੇ ਨੇ, ਅੱਗੇ ਵਾਂਗੂ ਰੌਲਾ ਨਹੀਂ ਜੀ ਤਕਰੀਬਨ ਹੁਣ ਕੋਈ ਪਾਉਂਦਾ।
ਜੀ ਜੀ
ਕੋਈ 10 ਪੈਸੇ ਰਹਿ ਗਏ ਜੀ, 90% ਇਹ ਚੀਜ਼ ਆ ਜਿਹੜੀ ਜੀ ਬਹੁਤ ਅੱਗੇ ਨਾਲੋਂ ਸੁਧਰ ਚੁੱਕੀ ਹੈ ਜੀ।
ਜੀ ਜੀ। ਤੁਸੀਂ ਜਿਵੇਂ ਕਲੱਬ ਦੀਆਂ ਬਾਜ਼ੀਆਂ ਹੋ ਰਹੀਆਂ ਅਤੇ ਓਪਨ ਬਾਜ਼ੀਆਂ ਦੇ ਵਿੱਚ ਇਹਨਾਂ 'ਚ ਫਰਕ ਕੀ ਦੇਖ ਰਹੇ ਹੋ ਤੁਸੀਂ?
ਹਾਂਜੀ ਸਰ, ਓਪਨ ਬਾਜੀ ਦੇ ਵਿੱਚ ਪਹਿਲਾਂ ਤਾਂ ਜੀ ਦੇਖੋ ਤਕਰੀਬਨ ਹੁਣ ਚਲੋ ਆਪਾਂ ਨਾਂ ਤਾਂ ਨਹੀਂ ਲੈਂਦੇ ਕਿਸੇ ਦਾ, ਕਬੂਤਰ ਤਕਰੀਬਨ 150 ਛੁੱਟ ਜਾਂਦਾ ਜੀ ਅਤੇ ਪੈਸੇ 120 ਦੇ ਹੀ ਮਿਲਦੇ ਆ।
ਜੀ ਜੀ ਜੀ। ਅੱਛਾ ਜੀ।
ਕੋਈ ਲੇਖਾ ਜੋਖਾ ਨਹੀਂ ਹੁੰਦਾ ਜੀ। ਖੁੱਲ੍ਹੀਆਂ ਬਾਜ਼ੀਆਂ ਜਿਹੜੀਆਂ ਹੁੰਦੀਆਂ, ਵਿੱਚ ਖੁੱਲ੍ਹੀਆਂ ਬਾਜ਼ੀਆਂ ਬਹੁਤ ਵਧੀਆ ਵੀ ਹੁੰਦੀਆਂ ਜੀ ਅਤੇ ਵਿੱਚ ਮਾੜੀਆਂ ਵੀ ਹੁੰਦੀਆਂ ਨੇ।
ਠੀਕ ਹੈ ਜੀ। ਜੀ ਜੀ।
ਤੁਹਾਨੂੰ ਪਤਾ ਵੀ ਹਰ ਇੱਕ ਤਰ੍ਹਾਂ ਦਾ ਲੋਕ ਹੈ ਜੀ, ਜਿੱਦਾਂ ਵੀ ਜਿਹਨੂੰ ਜਿੱਥੇ ਲੋਟ ਲੱਗਦਾ ਉਹ ਆਪਦਾ ਕੰਮ ਕਰੀ ਜਾਂਦਾ ਜੀ।
ਅੱਛਾ ਜੀ। ਠੀਕ।
ਖੁੱਲ੍ਹੀਆਂ ਬਾਜ਼ੀਆਂ ਦੇ ਇਹ ਸਿਸਟਮ, ਜਿਹੜੀਆਂ ਐਂਟਰੀ ਵਾਲੀਆਂ ਬਾਜ਼ੀਆਂ, ਕਲੱਬਾਂ ਦੀਆਂ ਬਾਜ਼ੀਆਂ ਜੀ, ਉਹਦੇ ਵਿੱਚ ਕਬੂਤਰ ਛੱਡ ਕੇ ਚਾਹੇ ਆਪਾਂ ਘਰੇ ਚਲੇ ਜਾਈਏ, ਜੇ ਆਪਣਾ ਕਬੂਤਰ ਜਿੱਤਿਆ ਤਾਂ ਜੀ ਪੈਸੇ ਆਪਾਂ ਨੂੰ ਮਿਲਣਗੇ ਮਿਲਣਗੇ, ਉਹਦੇ 'ਚ ਕੋਈ ਰੌਲਾ ਨਹੀਂ ਪੈ ਸਕਦਾ ਜੀ।
ਯਾਨੀ ਕਿ ਇਨਸਾਫ ਪੂਰਾ, ਯਾਨੀ ਕਿ ਕਲੱਬ ਦੀਆਂ ਬਾਜ਼ੀਆਂ।
ਇਨਸਾਫ ਪੂਰਾ ਹੁੰਦਾ। ਹਾਂਜੀ, ਜਿਹੜੀਆਂ ਕਲੱਬਾਂ ਦੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੁਸੀਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਕੋਈ ਆਪਣੇ ਦਰਸ਼ਕਾਂ ਵੀਰਾਂ ਨੂੰ, NRI ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦਾ, ਛੋਟਾ ਜਿਹਾ ਮੈਸੇਜ ਦੇਣਾ ਤਾਂ ਜ਼ਰੂਰ ਦੇਵੋ ਜੀ।
ਜੀ ਸਰ, ਪਹਿਲਾਂ ਤਾਂ ਸਾਰੇ NRI ਭਰਾਵਾਂ ਦਾ ਜੀ ਦਿਲੋਂ ਧੰਨਵਾਦ ਆ ਜੀ, ਕਿਉਂਕਿ ਜਿਹੜੀ ਇਹ ਖੇਡ ਇੰਨੀ ਪ੍ਰਫੁੱਲਤ ਹੋਈ ਆ ਜੀ, ਇੱਥੇ ਤੱਕ ਪਹੁੰਚੀ ਆ, ਵੱਡੇ ਵੱਡੇ ਨਾਮ ਹੋਇਆ, ਟਰੈਕਟਰ, ਬੋਲਟ, ਜਿੱਦਾਂ ਵੀ ਜਿੰਨੇ ਵੱਡੇ ਨਾਮ ਹੋਇਆ ਜੀ, ਇਹ NRIਆਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਸੰਭਵ ਸੀਗੇ ਜੀ।
ਜੀ ਜੀ ਜੀ
ਕਿਉਂਕਿ ਜਿਹੜੇ ਇੱਧਰਲੇ ਕਬੂਤਰਬਾਜ਼ ਆ, ਚਾਹੇ ਮੈਂ ਆ ਚਾਹੇ ਹੋਰ ਵੀ ਕੋਈ ਆ ਜੀ, ਏਡੇ ਏਡੇ ਇਨਾਮ ਦੇਣੇ ਵੀਰ ਇੰਡੀਆ ਵਾਲੇ ਜਿਹੜੇ ਕਬੂਤਰਬਾਜ਼ ਉਹਨਾਂ ਨੂੰ ਦੇਣੇ ਬਹੁਤ ਔਖੇ ਨੇ ਜੀ।
ਜੀ ਜੀ
NRI ਭਰਾਵਾਂ ਦੇ ਸਿਰ 'ਤੇ ਹੀ ਏਡੇ ਏਡੇ ਕਲੱਬ ਬਣੇ ਨੇ ਜੀ ਅਤੇ ਇੰਨੇ ਇਨਾਮ ਦਿੱਤੇ ਜਾਂਦੇ ਨੇ ਜੀ।
ਹਾਂਜੀ
ਬਾਕੀ ਮੈਸੇਜ ਸਾਰਿਆਂ ਨੂੰ ਇਹੀ ਆ ਵੀ ਵੀਰ ਦੇਖੋ, ਇਹ ਖੇਡ ਬਹੁਤ ਚੰਗੀ ਆ ਜੀ, ਇਹਨੂੰ ਖੇਡ ਨੂੰ ਖੇਡ ਦੇ ਤਰੀਕੇ ਨਾਲ ਹੀ ਆਪਾਂ ਸਮਝੀਏ ਤਾਂ ਫਾਇਦਾ ਜੀ।
ਹਾਂਜੀ,
ਐਵੇਂ ਮਤਲਬ ਈਰਖਾਬਾਜੀ ਆ ਜਿਹੜੀ ਜੀ ਇੱਕ ਦੂਜੇ ਨਾਲ ਆਪਾਂ ਉਹ ਨਾ ਕਰੀਏ ਤਾਂ ਵਧੀਆ ਗੱਲ ਆ ਜੀ।
ਠੀਕ ਹੈ
ਇਹੀ ਮੈਸੇਜ ਆ ਜੀ ਮੇਰਾ ਤਾਂ ਵੀ ਭਾਈ ਰਲ ਕੇ ਰਹੋ ਜੀ, ਆਪਦਾ ਸਿਸਟਮ ਵਧੀਆ ਬਾਜ਼ੀਆਂ ਹੁੰਦੀਆਂ ਅਤੇ ਸਾਰੇ ਸਾਥ ਦਿਆ ਕਰੋ ਕਾਪੀ ਵਾਲੇ ਦਾ, ਕੋਈ ਕਾਪੀ ਵਾਲਾ ਰੱਬ ਨਹੀਂ ਹੁੰਦਾ ਜੀ ਵੀ ਉਹ ਇਕੱਲਾ ਜਿੱਤ ਹਾਰ ਕਰਾ ਦੇਵੇ।
ਜੀ। ਜੀ ਜੀ ਜੀ
ਹਾਰ ਨੂੰ ਹਾਰ ਮੰਨੋ, ਜਿੱਤ ਨੂੰ ਜਿੱਤ ਜੀ। ਇਹੀ ਹੈ ਜੀ ਆਪਣਾ ਸੁਨੇਹਾ ਵੀ ਵੀਰ ਸਾਥ ਦਿਆ ਕਰੋ ਸਾਰੇ ਕਲੱਬਾਂ ਦਾ, ਤਾਂ ਕਿ ਗਾਹਾਂ ਨੂੰ ਵੀ ਬਾਜ਼ੀਆਂ ਜਿਹੜੀਆਂ ਸਾਰੀਆਂ ਵਧੀਆ ਹੀ ਹੋਣ ਜੀ।
ਜੀ ਜੀ ਬਹੁਤ ਵਧੀਆ ਲੱਗਿਆ ਭਾਈ ਤੁਹਾਡੇ ਨਾਲ ਗੱਲ ਕਰਕੇ, ਬਹੁਤ ਬਹੁਤ ਧੰਨਵਾਦ।
Thank you sir, thank you sir, ਸਤਿ ਸ਼੍ਰੀ ਅਕਾਲ ਜੀ।
Thank you. ਦੋਸਤੋ, ਇਹ ਸਨ Ravi Dehlon. ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ, ਸਾਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।